ਸੋ ਪਹਿਲੇ ਨੰਬਰ ਤੇ ਸਾਡੀ ਟੀਮ ਵੱਲੋਂ ਸਾਰਿਆਂ ਨੂੰ ਨਵਰਾਤਿਆਂ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ। ਮਾਤਾ ਰਾਣੀ ਕਿਰਪਾ ਕਰੇ ਸਾਰਿਆਂ ਪਰਿਵਾਰਾਂ ਤੇ। ਅੱਜ ਬਟਾਲਾ ਦੀ ਉਸ ਪਰਿਵਾਰ ਦੀ ਧੀ ਨਾਲ ਮਿਲਾਵਾਂਗੇ ਕਿ ਜਿਹਦੇ ਘਰ ਦੋ ਧੀਆਂ ਨੇ। ਮਾਤਾ ਰਾਣੀ ਨੇ ਕਿਰਪਾ ਕੀਤੀ ਏ ਤੇ ਧੀਆਂ ਜਿਹੜੀਆਂ ਨੇ ਉਹ ਵੀ ਪੁੱਤ ਬਣੀਆਂ ਹੋਈਆਂ ਨੇ। ਅੱਜ ਕਿਤੇ ਨਾ ਕਿਤੇ ਉਹ ਖੁਸ਼ ਨੇ, ਬਹੁਤ ਉਦਾਸ ਨਹੀਂ, ਖੁਸ਼ ਨੇ ਕਿ ਸਾਡੀਆਂ ਧੀਆਂ ਨੇ ਸਾਡਾ ਨਾਮ ਰੋਸ਼ਨ ਕੀਤਾ, ਪਰਿਵਾਰ ਦਾ ਨਾਮ ਰੋਸ਼ਨ ਕੀਤਾ ਤੇ ਨਾਲ ਦੀ ਨਾਲ ਬਟਾਲਾ ਸ਼ਹਿਰ ਦਾ ਨਾਮ ਰੋਸ਼ਨ ਕੀਤਾ। ਲੋਕ ਕਹਿੰਦੇ ਨੇ ਕਿ ਸਾਡੇ ਘਰ ਪੁੱਤ ਹੋਵੇ, ਪੁੱਤ ਵੀ ਹੋਣਾ ਜ਼ਰੂਰੀ ਹੈ, ਪਰ ਇਸ ਪਰਿਵਾਰ ਦੇ ਨਾਲ ਮਿਲਾਨ ਜਾ ਰਹੇ ਹਾਂ ਕਿ ਜਿਨ੍ਹਾਂ ਨੇ ਤੇ ਉਹਨਾਂ ਨੂੰ ਪੁੱਤ ਵਾਂਗਰਾਂ ਹੀ ਪਾਲ ਪੋਸ ਕੇ ਵੱਡਾ ਕੀਤਾ ਹੈ ਤੇ ਅੱਜ ਕਿਤੇ ਨਾ ਕਿਤੇ ਉਹਨਾਂ ਨੇ ਨਾਮ ਰੋਸ਼ਨ ਕੀਤਾ ਆਪਣੇ ਮਾਤਾ ਪਿਤਾ ਦਾ। ਆਪਾਂ ਉਸ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ ਤੇ ਨਾਲ ਦੀ ਨਾਲ ਚਾਰ ਸਟੇਟਾਂ ਦੇ ਵਿੱਚੋਂ ਅਵਾਰਡ ਜਿੱਤ ਕੇ ਲਿਆਂਦੇ ਨੇ, ਕਿਸਮੇਂ ਹੈ ਕਿਤਨਾ ਦਮ। ਸੋ ਤੁਸੀਂ ਆਵਾਜ਼ ਸੁਣੋਗੇ ਬੇਟੀ ਦੀ, 11 ਸਾਲ ਦੀ ਉਮਰ ਹੈ, ਪਰ ਕੰਮ ਜਿਹੜੇ ਨੇ ਬੜੇ ਵੱਡੇ ਨੇ। ਗੱਲਬਾਤ ਕਰਾਂਗੇ। ਤੁਹਾਨੂੰ ਇੱਕ ਵਾਰੀ ਜਦੋਂ ਤੁਸੀਂ ਉਹਨਾਂ ਦੀ ਆਵਾਜ਼ ਸੁਣੋਗੇ ਨਾ, ਤਾਂ ਤੁਸੀਂ ਆਪ ਹੀ ਚੁੱਪ ਕਰ ਜਾਣਾ। ਗੱਲਬਾਤ ਕਰਾਂਗੇ ਕਿੰਨੀ ਉਮਰ ਹੈ, ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੇ ਨਾਮ ਕੀ ਹੈ, ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੀ?
ਮਾਧਵੀ।
ਉਮਰ ਕਿੰਨੀ ਹੈ?
11 ਸਾਲ।
ਪੜ੍ਹਦੇ ਕਿਹੜੇ ਸਕੂਲ ਹੋ?
ਆਰਡੀ ਖੋਸਲਾ।
ਪਰਿਵਾਰ ਦੇ ਵਿੱਚ ਕੌਣ ਕੌਣ ਆ?
माता, पिता, दादू, दादी और मेरी छोटी बहन।
ਵੀਰ ਵੀ ਹੈਗਾ?
नहीं।
ਛੋਟਾ ਵੀਰ ਹੈ ਫਿਰ ਉਹ?
हाँ जी।
ਤੁਸੀਂ ਵੱਡੇ ਵੀਰ ਹੋ?
हाँ जी।
ਕਦੇ ਮਹਿਸੂਸ ਨਹੀਂ ਹੋਇਆ ਕਿ ਮੇਰਾ?
ਨਹੀਂ।
ਮਾਤਾ ਪਿਤਾ ਨੇ ਕਿੱਦਾਂ ਤੁਹਾਨੂੰ ਪਾਲ ਪੋਸ ਕੇ ਵੱਡਾ ਕੀਤਾ, ਪੁੱਤਰਾਂ ਵਾਂਗਰਾ ਪਾਲਿਆ?
ਹਾਂਜੀ।
ਕਿੱਦਾਂ ਦਾ ਲੱਗਦਾ ਤੁਹਾਨੂੰ?
ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ, ਬਹੁਤ ਗਰਵ ਮਹਿਸੂਸ ਹੁੰਦਾ ਹੈ ਤੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੈਂ ਆਪਣੇ ਮਾਤਾ ਪਿਤਾ ਦਾ ਨਾਮ ਗਰਵ ਤੋਂ ਚੌੜਾ ਕੀਤਾ ਹੈ ਆਪਣੀ ਟਰੋਫੀ, ਫਸਟ ਰਨਰ ਅਪ ਦੀ ਟਰੋਫੀ ਲੈ ਕੇ। ਮੈਂ ਬਹੁਤ खुश हूँ और बहुत ਪ੍ਰਾਊਡ ਫੀਲ कर रही हूँ।
ਸੋ ਫਿਰ 11 ਸਾਲ ਦੀ ਧੀ, ਧੀ ਨਹੀਂ ਪੁੱਤ, ਬਟਾਲਾ ਸ਼ਹਿਰ ਤੋਂ ਕਿੱਥੇ ਗਿਆ ਸੀਗਾ, ਕਿੱਥੋਂ ਅਵਾਰਡ ਜਿੱਤ ਕੇ ਲਿਆਂਦਾ ਤੇ ਕਿੱਥੋਂ ਕਿੱਥੋਂ ਦੀਆਂ ਸਟੇਟਾਂ ਦੇ ਜਿਹੜੇ ਬੱਚੇ ਆਏ ਦੇ ਸੀਗੇ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
किसमें कितना है दम में मैंने फर्स्ट रनर अप की पोजीशन हासिल की है। उसमें चार स्टेटों का मेरा कंपटीशन था मेरे साथ, पंजाब, हरियाणा, हिमाचल एंड J&K। उसमें से मैंने फर्स्ट रनर अप की पोजीशन ली है।
ਸੋ ਕਿਹੜੇ ਕਿਹੜੇ ਕੈਟਾਗਰੀ ਦੇ ਉੱਥੇ ਬੱਚੇ ਗਏ ਦੇ ਸੀਗੇ, ਕਿੰਨੀ ਕਿੰਨੀ ਉਮਰ ਦੇ ਗਏ ਦੇ ਸੀਗੇ ਬੱਚੇ, ਤੇ ਤੁਸੀਂ ਕੀ ਉੱਥੇ ਜਾ ਕੇ ਕੀਤਾ ਹੈ ਤੇ ਕਿੱਦਾਂ ਦਾ ਪਰਫਾਰਮੈਂਸ ਕੀਤਾ ਤੇ ਕਿੱਦਾਂ ਦਾ ਪਿਆਰ ਮਿਲਿਆ?
ਸਾਡੇ वहाँ पे अलग अलग एज ग्रुप्स बने हुए थे। वहाँ पे बहुत अलग अलग कैटेगरी, अलग अलग फील्ड्स के बच्चे थे, acting, modelling, drawing, painting, writing, dance, Giddha, rapping, बहुत अलग अलग फील्ड्स के थे। मेरी फील्ड थी पोइट्री और मैंने वहाँ पे हिंदी कविता बोलकर वहाँ पे सबको प्रसन्न किया।
ਸੋ ਜਦੋਂ ਫਿਰ ਬਟਾਲੇ ਦੀ ਧੀ ਨੇ, ਤੁਸੀਂ ਬਟਾਲੇ ਦੇ ਪੁੱਤ ਨੇ ਫਿਰ ਉੱਥੇ ਜਦੋਂ ਸਟੇਜ ਪਰਫਾਰਮੈਂਸ ਕੀਤੀ ਹੈ, ਮੈਨੂੰ ਪਤਾ ਲੱਗਿਆ ਕਿ ਲੋਕ ਜਿਹੜੇ ਨੇ ਚੁੱਪ ਕਰਕੇ ਉਂਗਲਾਂ ਮੂੰਹ ਤੇ ਰੱਖ ਕੇ ਤੇ ਬੈਠ ਗਏ ਸੀਗੇ। ਕਿੱਦਾਂ ਦਾ ਮਾਣ ਮਹਿਸੂਸ ਹੋਇਆ ਬਟਾਲੇ ਦੀ ਇਹ ਧੀ ਨੂੰ, ਸਾਨਨ ਪਰਿਵਾਰ ਦੀ ਧੀ ਨੂੰ, ਕਿੱਦਾਂ ਦਾ ਮਾਣ ਮਹਿਸੂਸ ਹੋਇਆ ਕਿ ਉੱਥੇ ਜਦੋਂ ਸਾਰੇ ਚੁੱਪ ਕਰਕੇ ਤੁਹਾਡੀ ਕਵਿਤਾ ਵੱਲ ਧਿਆਨ ਦੇ ਦਿੱਤਾ, ਸਾਰਿਆਂ ਨੂੰ ਚੁੱਪ ਕਰਾਤਾ ਤੁਸੀਂ, ਤਿੰਨ ਸਟੇਟਾਂ ਚੋਂ, ਪੰਜਾਬ ਦੀ ਸਟੇਟ ਚੋਂ ਤੁਸੀਂ ਤਿੰਨ ਸਟੇਟਾਂ ਨੂੰ ਚੁੱਪ ਕਰਾਤਾ, ਕਿੱਦਾਂ ਦਾ ਲੱਗਿਆ ਫਿਰ?
बहुत खुशी, बहुत गर्व महसूस हुआ कि मेरी कविता लोगों को पसंद आई। मैं सच में बहुत अपने माता पिता को खुश देख के मैं भी बहुत खुश हूँ और मैं बहुत बहुत प्राउड फील कर रही हूँ अपने लिए, अपने फैमिली के लिए, अपने मदर फादर के लिए बहुत ज़्यादा।
ਸੋ ਫਿਰ ਅੱਗੇ ਪੁੱਤ ਕਿੱਥੇ ਜਾਣਾ ਚਾਹੁੰਦਾ ਹੈ, ਉਹ ਦੱਸੋ। ਕਿੰਨੀ ਕੁ ਸਪੋਰਟ ਰਹੇਗੀ ਘਰਦਿਆਂ ਦੀ? ਅੱਗੇ ਕੀ ਕੁਛ ਕਰਨਾ ਚਾਹੁੰਦੇ ਹੋ, ਕਿੰਨੇ ਕੁ ਅਵਾਰਡ ਲਿਆਉਣਾ ਚਾਹੁੰਦੇ ਹੋ? ਕਿਉਂਕਿ ਪ੍ਰਮਾਤਮਾ ਦੀ ਕਿਰਪਾ ਹੋਈ ਹੈ ਪੁੱਤ ਦੇ ਉੱਤੇ, ਤੇ ਅੱਗੇ ਕਿੱਥੇ ਜਾਣਾ ਚਾਹੁੰਦਾ ਹੈ ਪੁੱਤ ਤੇ ਕੀ ਕੀ ਅੱਗੋਂ ਕਰਨਾ ਚਾਹੁੰਦੇ ਹੋ ਤੁਸੀਂ?
घर वाले ਦੀ ਸਪੋਰਟ ਤਾਂ ਪੂਰੀ रहेगी।
ਜੀ।
अलग अलग जगह पे अभी भी जाएंगे, अवार्ड्स लेंगे, बहुत सारे लेंगे। अभी तो शुरुआत है।
ਜੀ।
हाँ जी।
ਤੇ ਸ਼ੁਰੂਆਤ ਹੋ ਗਈ ਏ ਤੇ ਪ੍ਰਮਾਤਮਾ ਦੀ ਵੀ ਕਿਰਪਾ ਹੋ ਗਈ ਏ ਕਿਤੇ ਨਾ ਕਿਤੇ। ਤੇ ਫਿਰ ਉਹ ਹੁਣ ਜਿਹੜੇ ਦਰਸ਼ਕ ਦੇਖਦੇ ਪਏ ਨੇ, ਬੜੇ ਉਤਾਵਲੇ ਨੇ ਕਿ ਜਦੋਂ ਤਿੰਨ ਸਟੇਟਾਂ ਨੂੰ ਤੁਸੀਂ ਚੁੱਪ ਕਰਾਤਾ ਸੀ, ਉਹ ਫਿਰ ਜਿਹੜਾ ਇਹ ਦਰਸ਼ਕਾਂ ਨੂੰ ਸੁਣਾ ਦਿਓ ਇੱਕ ਵਾਰੀ। ਸਾਰੇ ਦਰਸ਼ਕ ਵੀ ਜਿਹੜੇ ਨੇ ਦੇਖਦੇ ਪਏ ਨੇ ਘਰ ਬੈਠ ਕੇ, ਉਹ ਵੀ ਚੁੱਪ ਕਰਕੇ ਉੱਥੇ ਤੁਹਾਡੀ ਕਵਿਤਾ ਸੁਣਨ, ਉਹ ਵੀ ਇੱਕ ਵਾਰੀ ਕਵਿਤਾ ਸੁਣਾ ਦਿਓ ਫਿਰ।
जी बिल्कुल। ए भीष्म पितामह कुछ बोलो, ए भीष्म पितामह कुछ बोलो, कुलवधू है तुम्हें पुकार रही, दुर्योधन जो व्यवहार किया क्या तुम सबको यह लगा सही? मेरा केश पकड़ कर लाया है किया दुशासन दुर्व्यवहार, क्या आर्यों की सब माताओं ने नहीं दिया कोई संस्कार? मैंने तो दाव नहीं खेला था चौसर की शाही क्रीड़ा पर, है नहीं अगर दोष मेरा तो क्यों मैं ऐसी पीड़ा पर? संपत्ति न मैं किसी राजा की जो हारे मुझको खेल जुआ, दादा तुम तो नीति प्रिय हो तब तू क्यों यूं लाचार हुआ? गंगा सूत जब कुछ कह न सका, कृष्ण ने राजा से पूछा, दुर्योधन इतना धृष्ट है तू सब राजदंड है क्यों सोचा? द्रौपदी ने बारी बारी से प्रश्नों का ढेर लगा डाला, धृतराष्ट्र विदुर और द्रोणा के मानो मुंह मुंह पर हो ताला। आखिर में बरसी पांडव पर, आखिर में बरसी पांडव पर, किस बूते पर हो मेरे पिया? कुछ तो कहो बता दो क्या सूझा मुझको बाजी में लगा दिया। मछली की आंख वेदना था वे करके ब्याह कर लाए हो, अर्जुन गांडीव कहाँ गुम है क्यों ऐसे शीश झुकाए हो, क्यों ऐसे शीश झुकाए हो? माँ कुंती ने मुझे बांट दिया, माँ कुंती ने मुझे बांट दिया, बन गए पति पांचों भाई, दुर्दशा देख ऐसी मेरी तुम सबको लाज नहीं आई। है गदा कहाँ गांडीव कहाँ, है गदा कहाँ गांडीव कहाँ, क्या जंग लगी तलवारों को, सौ सौ धिक्कार तुम्हें मेरा धिक्कार तेरे हथियारों को। नहीं बेचारी मुझको समझो तुम, नहीं बेचारी मुझको समझो तुम, नैहर से भाई बुलाए हम। हुआ पांचों का बल क्षीण तो क्या, मेरे कृष्ण अकेले काफी है, और दंड आताताई को कभी ना देते माफी है। जो पता लगा मेरे वीरन को, जो पता लगा मेरे वीरन को क्षण भर ना देर लगाएंगे, नंगे पैरों हिरण्य गति से मेरे वीर कन्हैया आएंगे। नहीं भगनी मैं लाचारों की, मधुसूदन मेरा भाई है। लगता दुशासन दुर्योधन तेरी मौत शीश पर आई है। केशव हथियार उठा ले तो फिर काल भी ना बच पाता है। यदि भैया आए सभा मध्य, यदि भैया आए सभा मध्य, कोई नहीं बच पाएगा। चक्र सुदर्शन घूमेगा, सब मूली सा कट जाएगा। इतना सुन गरजा दुर्योधन, इतना सुन गरजा दुर्योधन, देर लगाओ ना निर्वस्त्र करो पंचाली को। दुशासन पट को रहा खींच, द्रौपदी आदिर हुई, मन में साड़ी हाथों से रही खींच। कुछ ना सूझा तब टेर भरी, कुछ ना सूझा तब टेर भरी, सुनिए मेरे गिरधारी, अब कोई नहीं अतिरिक्त तेरे, ए लाज रखो प्रभु ए लाचारी। कान्हा की शान निराली है, कान्हा की शान निराली है, वो दौड़े दौड़े आते हैं, जब कोई आर्त पुकार करे, निर्बल का बल बन जाते हैं। अब की द्रौपदी की बारी थी, अब की द्रौपदी की बारी थी, रो रो कर कृष्ण पुकारी थी। हो गए रास्ते बंद सभी, अब अंतिम राह मुरारी थी। हुए कृष्ण कृपालु कृष्णा पर, हुए कृष्ण कृपालु कृष्णा पर, माधव जो करुण पुकार सुनी, जहां देखो साड़ी ही साड़ी धरती अंबर तक चीर बुनी। अनुरक्त चीर को रहा खींच, पर छोर दूसरा पा न सका, हो गया चूर थक कर लेकिन साड़ी की थाह लगा न सका। मूर्छित होकर गिरा दुशासन, मूर्छित होकर गिरा दुशासन, निर्वस्त्र द्रौपदी कर न सका। याज्ञसेनी ने नटवर को साड़ी का टुकड़ा बांधा था, बदले में आज मुरारी ने साड़ी में साड़ी नादा था। श्री कृष्ण भाव के भूखे हैं, श्री कृष्ण भाव के भूखे हैं, भक्तों की श्रद्धा प्यारी है, रण चुकता करते ब्यास सहित की लीला न्यारी है। जय श्री कृष्ण।
ਲਓ ਜੀ, ਕ੍ਰਿਸ਼ਨ ਕਨ੍ਹਈਆ ਦੀ ਕਿਰਪਾ ਏ ਪਰਿਵਾਰ ਦੇ ਉੱਤੇ। ਸਾਰਾ ਪਰਿਵਾਰ ਜਿਹੜਾ ਹੈ ਗੁਰੂ ਦੇ ਨਾਲ ਜੁੜਿਆ ਹੋਇਆ ਹੈ ਤੇ ਪ੍ਰਮਾਤਮਾ ਦੀ ਵੀ ਕਿਤੇ ਨਾ ਕਿਤੇ ਕਿਰਪਾ ਹੈ। ਧੀਆਂ ਨਹੀਂ, ਪੁੱਤ ਨੇ, ਪੁੱਤ ਨੇ ਬੱਲੇ ਬੱਲੇ ਕਰਾਤੀ ਏ। ਤਿੰਨ ਸਟੇਟਾਂ ਨੂੰ ਹਰਾ ਕੇ ਤੇ ਪੰਜਾਬ ਦੇ ਵਿੱਚ ਬਟਾਲੇ ਦੀ ਝੋਲੀ ਪਾਇਆ ਅਵਾਰਡ ਤੇ ਮੈਡਲ ਜਿੱਤ ਕੇ ਲਿਆਂਦਾ ਏ। ਅੱਗੇ ਵੀ ਪਰਮਾਤਮਾ ਦੀ ਕਿਰਪਾ ਰਵੇ ਇਸ ਬੱਚੀ ਤੇ, ਐਦਾਂ ਹੀ ਪਰਿਵਾਰ ਦਾ ਨਾਮ ਰੋਸ਼ਨ ਕਰਦੀ ਰਵੇ ਤੇ ਨਾਲ ਦੀ ਨਾਲ ਬਟਾਲਾ ਸ਼ਹਿਰ ਦਾ ਨਾਮ ਰੋਸ਼ਨ ਕਰਦੀ ਰਹੇ। ਆਪਾਂ ਗੱਲਬਾਤ ਕਰਾਂਗੇ ਫਿਰ ਇੱਕ ਵਾਰੀ, ਕੀ ਕਹਿੰਦੇ ਨੇ ਪੁੱਤ, ਧੀ ਪੁੱਤ ਦੋਨੇ ਹੀ ਕਿਰਦਾਰ ਨਿਭਾ ਰਹੀ ਏ। ਆਪਾਂ ਗੱਲਬਾਤ ਕਰਦੇ ਹਾਂ। ਸੋ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਮਾਤਾ ਪਿਤਾ ਨੂੰ, ਉਸ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜੇ ਥੱਕ ਹਾਰ ਕੇ ਬਹਿ ਜਾਂਦੇ ਨੇ ਕਿ ਆਪਾਂ ਕੁਝ ਨਹੀਂ ਕਰਨਾ ਚਾਹੁੰਦੇ, ਬੇਟੀਆਂ ਨੂੰ ਜਾਂ ਬੇਟਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹੀ ਕਹਿਣਾ ਚਾਹਾਂਗੀ ਕਿ ਸਾਰੇ ਜਿੰਨੇ ਵੀ ਬੱਚੇ ਹੈ, ਬੱਚੀਆਂ ਹੈ, ਸਾਰੇ ਆਪਣੇ ਪੈਸ਼ਨ ਨੂੰ ਜ਼ਰੂਰ ਫੋਲੋ ਕੀਜੀਏ। ਭਗਵਾਨ ਤੁਹਾਨੂੰ ਕਹੀਂ ਨਾ ਕਹੀਂ ਜ਼ਰੂਰ ਤਰੱਕੀ ਦੇਗਾ, ਕਿਉਂਕਿ ਆਪਣੇ ਪੈਸ਼ਨ ਨੂੰ ਫੋਲੋ ਕਰਨ ਨਾਲ ਜ਼ਰੂਰ ਜ਼ਰੂਰ ਤਰੱਕੀ ਹੁੰਦੀ ਹੈ ਤੇ ਆਪਣੇ ਪੈਸ਼ਨ ਨੂੰ ਫੋਲੋ ਕਰਨਾ ਬਹੁਤ ਜ਼ਰੂਰੀ ਹੈ।
ਸੋ ਗੱਲਬਾਤ ਕੀਤੀ ਹੈ ਜੀ, ਆਪਾਂ ਉਹਨਾਂ ਦੇ ਪਿਤਾ ਜੀ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਇੰਨੇ ਵਧੀਆ ਸੰਸਕਾਰ ਦਿੱਤੇ ਨੇ, ਬੱਚੀ ਨੂੰ ਜਨਮ ਦਿੱਤਾ ਹੈ। ਆਪਾਂ ਉਹਨਾਂ ਦੇ ਮਾਤਾ ਪਿਤਾ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ। ਠੀਕ ਹੈ, ਸੋ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਚੰਗੇ ਸੰਸਕਾਰ ਦਿੱਤੇ ਨੇ ਆਪਣੀਆਂ ਦੋ ਬੱਚੀਆਂ ਨੂੰ। ਬੱਚੀਆਂ ਨਹੀਂ, ਉਹਨਾਂ ਨੂੰ ਬੱਚੇ ਸਮਝਦੇ ਨੇ। ਆਪਾਂ ਉਹਨਾਂ ਦਾ ਵੀ ਕਿਤੇ ਨਾ ਕਿਤੇ ਧੰਨਵਾਦ ਕਰਦੇ ਆ ਵੀ ਐਡੇ ਵਧੀਆ ਸੰਸਕਾਰ ਦਿੱਤੇ ਨੇ ਤੇ ਬੱਚੀ ਨੇ ਮੱਲਾਂ ਮਾਰੀਆਂ ਨੇ, ਤਿੰਨ ਸਟੇਟਾਂ ਨੂੰ ਹਰਾ ਕੇ ਤੇ ਆਪਣੇ ਬਟਾਲਾ ਦਾ ਤੇ ਸਾਨਨ ਪਰਿਵਾਰ ਦਾ ਨਾਮ ਰੋਸ਼ਨ ਕੀਤਾ। ਆਪਾਂ ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਭਾਜੀ।
ਨਮਸਕਾਰ ਸਰ।
ਕੀ ਨਾਮ ਜੀ?
ਮੇਰਾ ਨਾਮ ਮਨੀਸ਼ ਸਾਨਨ ਹੈ ਜੀ। ਮੈਂ ਮਾਧਵੀ ਸਾਨਨ ਦਾ ਫਾਦਰ ਆ ਔਰ ਮੈਨੂੰ ਬਹੁਤ ਗਰਵ ਮਹਿਸੂਸ ਹੋ ਰਿਹਾ ਜੀ, ਅੱਜ ਮੇਰੀ ਬੇਟੀ ਨੇ, ਹੋਣਹਾਰ ਬੇਟੀ ਨੇ ਸਾਡੇ ਪਰਿਵਾਰ ਦਾ, ਮੇਰਾ, ਮਾਤਾ ਪਿਤਾ ਜੀ ਦਾ, ਸਾਡੀ ਸਾਨਨ ਫੈਮਿਲੀ ਦਾ ਔਰ ਆਪਣੇ ਸ਼ਹਿਰ ਬਟਾਲੇ ਦਾ ਬਹੁਤ ਨਾਮ ਰੋਸ਼ਨ ਕੀਤਾ ਹੈ। ਬਹੁਤ ਵਧੀਆ ਲੱਗ ਰਿਹਾ ਜੀ। ਬਹੁਤ ਮਤਲਬ ਇੰਨਾ ਪ੍ਰਾਊਡ ਫੀਲ ਹੋ ਰਿਹਾ ਹੈ। ਮਤਲਬ ਅੱਜ ਅਸੀਂ ਆਪਣੀ ਬੇਟੀ ਤੋਂ ਅੱਜ ਸਾਡਾ ਨਾਮ ਪਛਾਣਿਆ ਜਾ ਰਿਹਾ ਹੈ। ਠੀਕ ਹੈ ਜੀ। ਮਤਲਬ ਮੈਨੂੰ ਦੇਸ਼ਾਂ ਵਿਦੇਸ਼ਾਂ ਤੋਂ, ਜਿੱਥੇ ਜਿੱਥੇ ਮੇਰੇ ਪੁਰਾਣੇ ਸੰਪਰਕ ਨੇ, ਮੈਨੂੰ ਇੰਗਲੈਂਡ ਤੋਂ, ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ, ਜਿੱਥੇ ਜਿੱਥੇ ਵੀ ਸਾਡੇ ਰਿਲੇਟਿਵਸ ਨੇ, ਮਤਲਬ ਮੈਨੂੰ ਫੋਨ ਕਰ ਰਹੇ ਨੇ ਸਪੈਸ਼ਲ ਕਿ ਤੁਹਾਡੀ, ਮਤਲਬ ਉਹ ਕਹਿ ਰਹੇ ਨੇ ਕਿ ਤੁਹਾਡੀ ਬੇਟੀ ਕਰਕੇ ਅਸੀਂ ਤੁਹਾਨੂੰ ਫੋਨ ਕਰ ਰਹੇ ਹਾਂ ਕਿ ਮਤਲਬ ਜਦੋਂ ਅਸੀਂ ਉਹਦੀ ਕਵਿਤਾ ਸੁਣੀ ਹੈ ਤੇ ਸਾਡੇ ਰੌਂਗਟੇ ਖੜੇ ਹੋ ਗਏ ਨੇ। ਤੇ ਮਤਲਬ ਇੰਨਾ ਅੱਛਾ ਫੀਲ ਕਰ ਰਹੇ ਨੇ ਔਰ ਮੈਂ ਬਾਜ਼ਾਰ ਜਾ ਰਿਹਾ ਤੇ ਰਸਤੇ 'ਚ ਮੈਨੂੰ ਖਿਲਾਰ ਖਿਲਾਰ ਕੇ ਲੋਕ ਕਹਿ ਰਹੇ ਨੇ, ਵਧਾਈਆਂ ਦੇ ਰਹੇ ਨੇ ਮਤਲਬ।
ਸੋ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਬੇਟੀਆਂ ਨਹੀਂ, ਤੁਹਾਡੇ ਆ ਬੇਟੇ ਨੇ ਜਿਨ੍ਹਾਂ ਨੇ ਇੰਨਾ ਨਾਮ ਰੋਸ਼ਨ ਕੀਤਾ? ਤੁਸੀਂ ਵੀ ਕਦੇ ਮਨ 'ਚ ਸੋਚਿਆ ਤਾਂ ਨਹੀਂ ਕਦੇ?
ਨਹੀਂ ਜੀ, ਬਿਲਕੁਲ ਵੀ। ਅਸੀਂ ਕਦੀ ਵੀ ਇਸ ਤਰ੍ਹਾਂ ਦਾ ਮਨ 'ਚ ਕਦੀ ਵਿਚਾਰ ਨਹੀਂ ਆਉਣ ਦਿੱਤਾ। ਮੇਰੀਆਂ ਦੋ ਬੇਟੀਆਂ ਨੇ ਔਰ ਮੈਨੂੰ ਬਹੁਤ ਗਰਵ ਹੈ, ਬਹੁਤ ਹੀ ਮਾਣ ਮਹਿਸੂਸ ਹੁੰਦਾ ਕਿ ਇੰਨੀਆਂ ਹੋਣਹਾਰ ਬੱਚੀਆਂ ਨੇ ਮੇਰੀਆਂ ਔਰ ਅਸੀਂ ਉਹਨਾਂ ਦੀ ਪਰਵਰਿਸ਼ ਬੜੇ ਅੱਛੇ ਤਰੀਕੇ ਨਾਲ ਕਰ ਰਹੇ ਹਾਂ। ਪੂਰੇ ਬੱਚਿਆਂ ਨੂੰ ਅੱਛੇ ਸੰਸਕਾਰ ਦੇਈਦੇ ਨੇ। ਸਾਡੀ ਡਿਊਟੀ ਵੀ ਬਣਦੀ ਹੈ ਜੀ। ਮੈਂ ਇੱਕ ਮੈਸੇਜ ਵੀ ਦੇਣਾ ਚਾਹਾਂਗਾ ਸਾਰੇ ਪੇਰੈਂਟਸ ਨੂੰ ਕਿ ਸਾਡੀ ਡਿਊਟੀ ਬਣਦੀ ਹੈ ਕਿ ਆਪਣੇ ਬੱਚਿਆਂ ਨੂੰ ਆਪਣੇ ਕਲਚਰ ਬਾਰੇ, ਆਪਣੇ ਪੰਜਾਬੀਅਤ ਬਾਰੇ, ਆਪਣੇ ਸਨਾਤਨ ਧਰਮ ਬਾਰੇ ਆਪਣੇ ਬੱਚਿਆਂ ਨੂੰ ਦੱਸੀਏ ਕਿ ਉਹ ਅੱਛੇ ਚੀਜ਼ਾਂ ਨੂੰ ਫੋਲੋ ਕਰਨ ਆਪਣਾ ਔਰ ਉਹਨੂੰ ਅੱਗੇ ਪਰਫਾਰਮ ਕਰਨ।
ਸੋ ਕਿੰਨੀ ਕੁ ਸਪੋਰਟ ਰਹੇਗੀ ਤੁਹਾਡੀ ਫਿਰ ਅੱਗੇ, ਜਿੱਥੇ ਵੀ ਇਹ ਬੱਚੀ ਬੱਚਾ ਜਾਣਾ ਜਾਂਦਾ ਹੈ?
ਦੇਖੋ ਜੀ, ਬਹੁਤ ਸਪੋਰਟ ਹੈ। ਹੁਣ ਜਿਸ ਦਿਨ ਇਹਦਾ ਆਪਣੇ ਫਾਈਨਲ ਕੰਪੀਟੀਸ਼ਨ ਸੀ, ਉਸ ਦਿਨ ਮੇਰੀ ਕਲੋਜ਼ਿੰਗ ਸੀ, 30 ਸਤੰਬਰ।
ਜੀ ਜੀ
ਤੇ ਮੈਂ ਬੜੀ ਮੁਸ਼ਕਲ ਆਪਣਾ ਆਫਿਸ ਦਾ ਕੰਮ ਪਹਿਲਾਂ ਹੀ ਮੈਂ ਉਹ ਸ਼ਡਿਊਲ ਕਰਕੇ, ਉਹਨੂੰ 2 ਦਿਨ ਪਹਿਲਾਂ ਹੀ ਆਪਣਾ ਕੰਪਲੀਟ ਕਰਕੇ ਤੇ ਮੈਂ ਬੱਚੇ ਨਾਲ ਸੰਗਰੂਰ ਗਿਆ ਇੱਥੋਂ 5 ਘੰਟੇ ਦਾ ਸਫ਼ਰ ਕਰਕੇ। ਤੇ ਉਹ ਬੱਚੇ ਨੇ ਸਾਡਾ ਪੂਰਾ ਮਾਣ ਰੱਖਿਆ ਜੀ, ਉਹ ਪੂਰਾ ਅਵਾਰਡ ਜਿੱਤ ਕੇ ਆ ਕੇ ਆਪਣੇ ਪੂਰੇ ਬਟਾਲੇ ਸ਼ਹਿਰ ਦਾ ਨਾਮ ਰੋਸ਼ਨ ਕੀਤਾ।
ਸੋ ਫਿਰ ਉੱਥੇ ਜਦੋਂ ਸਟੇਜ ਤੇ ਬੱਚੇ ਨੇ ਪਰਫਾਰਮੈਂਸ ਕੀਤਾ ਏ, ਫਿਰ ਕਿੰਨੀਆਂ ਕੁ ਵਧਾਈਆਂ ਉਸ ਟਾਈਮ ਤੇ ਲਾਈਵ ਵੀ ਤੁਹਾਨੂੰ ਮਿਲੀਆਂ ਨੇ? ਤਿੰਨ ਸਟੇਟਾਂ ਵਾਲਿਆਂ ਨੇ ਵੀ ਤੁਹਾਨੂੰ ਵਧਾਈਆਂ ਦਿੱਤੀਆਂ ਹੋਣੀਆਂ ਕਿ ਵਾਕਿਆ ਵੀ ਬੱਚੇ ਨੂੰ ਚੰਗੀ ਸ਼ਿਕਸ਼ਾ ਦਿੱਤੀ। ਕਿੰਨਿਆਂ ਕੁ ਫਿਰ ਮਾਣ ਮਹਿਸੂਸ ਹੋਇਆ?
ਬਿਲਕੁਲ ਜੀ, ਜਿਹੜੇ ਉੱਥੇ ਜੱਜਿਸ ਆਏ ਦੇ ਸੀ, ਜਿਹੜੇ ਇਹਨਾਂ ਨੂੰ ਦੇਖਦੇ ਪਏ ਸੀ, ਉਹ ਅਲੱਗ-ਅਲੱਗ ਫੀਲਡ ਤੋਂ ਸੀ, ਸਾਰੇ ਮਾਹਿਰ ਜੱਜ ਸੀ। ਕੋਈ ਕੋਰੀਓਗ੍ਰਾਫਰ ਸੀ ਪੰਜਾਬ ਆਪਣੇ ਫਿਲਮ ਇੰਡਸਟਰੀ ਦੇ, ਕੋਈ ਆਪਣੇ ਮਿਊਜ਼ਿਕ ਡਾਇਰੈਕਟਰ ਸੀ, ਕੋਈ ਐਕਟਿੰਗ ਦੇ ਸੀ, ਬੜੇ ਬੜੇ ਅੱਛੀ ਮਤਲਬ ਸਾਰੇ ਬੈਕਗ੍ਰਾਉਂਡ ਦੇ ਸੀ ਜਿਹੜੇ ਇਹਨਾਂ ਨੂੰ ਜੱਜ ਕਰ ਰਹੇ ਸੀ। ਔਰ ਉਹਨਾਂ ਨੇ ਮਤਲਬ ਜਿਹੜੀ ਇਹਦੀ 6 ਮਹੀਨੇ ਪਹਿਲਾਂ ਜਿਹੜੀ ਇਹਨੇ ਪਰਫਾਰਮੈਂਸ ਕੀਤੀ ਸੀ, ਉਹ ਅੱਜ ਵੀ ਉਹਨਾਂ ਨੂੰ ਯਾਦ ਸੀ, ਜਿਹੜੀ ਇਹਨਾਂ ਨੇ ਸਕੂਲ 'ਚ ਕੀਤੀ ਸੀ। ਤੇ ਉਹ ਥੋੜ੍ਹੀ ਜਿਹੀ ਕੋਈ ਗਲਤੀ ਸੀ ਕਿ ਜ਼ਿਆਦਾ ਹਾਈ ਨੋਟ ਤੇ ਹਾਈ ਜ਼ਿਆਦਾ ਉਹ ਮਤਲਬ ਉਹਨਾਂ ਨੇ ਕੁਝ ਸਮਝਾਇਆ ਸੀ ਗੁੜੀਆ ਨੂੰ ਔਰ ਉਹਨਾਂ ਨੇ ਇਹ ਚੀਜ਼ 'ਚ ਫੋਲੋ ਇਹਨੂੰ ਚੈੱਕ ਕੀਤਾ ਕਿ ਉਹ ਹਰ ਰਾਊਂਡ 'ਚ ਇਹਨੇ ਬੱਚੇ ਨੇ ਉਹਨੂੰ ਕਵਰ ਕੀਤਾ।
ਜੀ।
ਉਹ ਇੰਨੀ ਤਾਰੀਫ ਕੀਤੀ ਇਹਦੀ ਫਾਈਨਲ ਰਾਊਂਡ ਤੇ। ਔਰ ਮਤਲਬ ਉੱਥੇ ਚਾਰ ਸਟੇਟਾਂ ਦੇ ਪੇਰੈਂਟਸ ਆਏ ਦੇ ਸੀ, ਸਾਰੇ ਆਏ ਦੇ ਸੀ, ਆਪਣੇ ਸਟੂਡੈਂਟਸ ਆਏ ਦੇ ਸੀ ਬੱਚੇ। ਔਰ ਸਾਰੇ ਮਤਲਬ ਇਹ ਨਹੀਂ ਕਿ ਆਪਣੇ ਬਸ ਪੰਜਾਬੀ ਹੀ ਖੜੇ ਹੋ ਕੇ ਸਟੈਂਡਿੰਗ ਓਵੇਸ਼ਨ ਦਿੱਤੀ, ਸਾਰਿਆਂ ਨੇ ਖੜੇ ਹੋ ਕੇ ਇੰਨੀ ਪ੍ਰਸ਼ੰਸਾ ਕੀਤੀ, ਮਤਲਬ ਉਹ ਕਹਿੰਦੇ ਮਤਲਬ ਕਮਾਲ ਹੀ ਕਰਤੀ ਬੱਚੇ ਨੇ। ਔਰ ਉੱਥੇ ਹੀ ਮੈਨੂੰ ਲੋਕਾਂ ਨੇ ਖੜੇ ਹੋ ਕੇ ਕਹਿਣਾ ਸ਼ੁਰੂ ਕਰਤਾ ਸੀ ਕਿ ਤੁਹਾਡਾ ਬੱਚਾ ਵਿਨਰ ਹੈ।
ਸੋ ਗੱਲਬਾਤ ਕੀਤੀ ਜੀ, ਉਹਨਾਂ ਨੇ ਕਿਹਾ ਕਿ ਉੱਥੇ ਹੀ ਪਰਫਾਰਮੈਂਸ ਕੀਤੀ ਹੈ ਬੱਚੇ ਨੇ ਤੇ ਉੱਥੇ ਹੀ ਮੈਨੂੰ ਵਧਾਈਆਂ ਮਿਲੀਆਂ ਤੇ ਘਰੋਂ ਜਦੋਂ ਮੈਂ ਬਾਹਰ ਨੂੰ ਜਾਂਦਾ ਤਾਂ ਉੱਥੇ ਵੀ ਮੈਨੂੰ ਰੋਕ ਰੋਕ ਕੇ ਲੋਕੀ ਵਧਾਈਆਂ ਦਿੰਦੀਆਂ ਨੇ ਕਿ ਲੋਕ ਵਧਾਈਆਂ ਦਿੰਦੇ ਨੇ ਕਿ ਬੱਚਿਆਂ ਨੇ ਬੜਾ ਵਧੀਆ ਪਰਫਾਰਮੈਂਸ ਕੀਤਾ। ਐਦਾਂ ਹੀ ਤੁਹਾਡੇ ਸੰਸਕਾਰ ਨੇ, ਵਧੀਆ ਸੰਸਕਾਰ ਨੇ ਤੇ ਬੱਚੇ ਕਿਤੇ ਨਾ ਕਿਤੇ ਪਹੁੰਚ ਗਏ ਨੇ। ਸੋ ਆਪਾਂ ਉਹਨਾਂ ਦੀ ਮਾਤਾ ਜੀ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ। ਸੋ ਗੱਲਬਾਤ ਕਰਾਂਗੇ ਮਾਤਾ ਜੀ ਨਾਲ ਵੀ। ਬੜਾ ਪਿਆਰ ਹੁੰਦਾ ਹੈ ਬੱਚਿਆਂ ਦਾ ਮਾਤਾ ਪਿਤਾ ਦੇ ਨਾਲ। ਘਰੋਂ ਟਿਫਨ ਤਿਆਰ ਕਰਕੇ ਬੱਚਿਆਂ ਨੂੰ ਭੇਜਣਾ ਹੁੰਦਾ ਸਕੂਲ, ਉਸ ਤੋਂ ਬਾਅਦ ਡਿਊਟੀ ਜਿਹੜੀ ਹੈ ਉਹ ਟੀਚਰਸ ਦੀ ਹੁੰਦੀ ਹੈ। ਕਿਤੇ ਨਾ ਕਿਤੇ ਮਾਤਾ ਪਿਤਾ ਦਾ ਵੀ ਪਿਆਰ ਹੁੰਦਾ, ਸਪੋਰਟ ਹੁੰਦੀ ਹੈ ਤੇ ਟੀਚਰਸ ਵੀ ਸਪੋਰਟ ਕਰਦੇ ਨੇ। ਕੋਈ ਬੱਚਾ ਸਹੀ ਹੋਵੇ ਤਾਂ ਟੀਚਰਸ ਵੀ ਜਿਹੜੇ ਨੇ ਸਪੋਰਟ ਕਰਦੇ ਨੇ। ਆਪਾਂ ਮਾਤਾ ਪਿਤਾ ਨਾਲ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸੋ ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੀ?
ਮਹਿਕ ਸਾਨਨ।
ਸਾਨਨ ਸਾਹਿਬ, ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਡੇ ਬੱਚੇ ਨੇ ਜਿਹੜਾ ਇਹ ਸਾਨਨ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਤੇ ਕਿਤੇ ਨਾ ਕਿਤੇ ਖੁਸ਼ੀਆਂ ਝੋਲੀਆਂ ਪਾਈਆਂ ਤੁਹਾਡੇ, ਕੀ ਕਹਿਣਾ ਚਾਹੁੰਦੇ ਹੋ?
Thank you. ਬਸ ਇਹੀ ਕਵਾਂਗੀ, ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਇੰਨਾ ਅੱਛਾ ਬੋਲ ਕੇ ਆਈ ਹੈ, ਗ੍ਰੈਂਡ ਫਿਨਾਲੇ ਜਿੱਤ ਕੇ ਆਈ ਹੈ। ਮੈਨੂੰ ਵਿਸ਼ਵਾਸ ਹੀ ਸੀ ਇਹ ਜਿੱਤ ਕੇ ਆਏਗੀ, ਜਿਹੜਾ ਚਾਰ ਰਾਊਂਡ ਕਲੀਅਰ ਕਰਕੇ, ਸੈਮੀ ਫਾਈਨਲ ਕਲੀਅਰ ਕਰਕੇ ਫਾਈਨਲ 'ਚ ਪਹੁੰਚੀ ਹੈ, ਆਪਣੇ ਬਲਬੂਤੇ ਤੇ ਪਹੁੰਚੀ ਹੈ।
ਜੀ।
ਅਸੀਂ ਫੁੱਲ ਸਪੋਰਟ ਕਰਦੇ ਹਾਂ ਇਹਨੂੰ। ਮਾਧਵੀ ਇਸ ਤਰ੍ਹਾਂ ਜੋ ਵੀ ਇਹਨੇ ਪੈਸ਼ਨ ਚੂਜ਼ ਕੀਤਾ ਹੈ, ਇਹਨੇ ਆਪਣੇ ਕੌਨਫੀਡੈਂਸ ਦੇ ਨਾਲ ਹੀ ਇਹ ਗ੍ਰੈਂਡ ਫਿਨਾਲੇ ਜਿੱਤਿਆ। ਤੇ ਮੈਨੂੰ ਬਹੁਤ ਪ੍ਰਾਊਡ ਹੈਗਾ ਇਹਦੇ ਤੇ।
ਜੀ।
ਇਨ ਫਿਊਚਰ ਵੀ ਇਹ ਕੁਛ ਨਾ ਕੁਛ ਜ਼ਰੂਰ ਕਰੇਗੀ।
ਜੀ, ਬੱਚਿਆਂ ਨੇ ਤੁਹਾਡੇ ਮਨ 'ਚ ਕਦੇ ਨਹੀਂ ਆਇਆ?
ਕਦੀ ਨਹੀਂ ਆਇਆ।
ਕਿਉਂਕਿ ਪੁੱਤਾਂ ਤੋਂ ਵੀ ਵੱਧ ਕੇ ਉਹਨਾਂ ਨੇ ਜਿਹੜਾ ਤੁਹਾਨੂੰ ਮਾਣ ਦਵਾ ਦਿੱਤਾ।
ਕਦੀ ਵੀ ਨਹੀਂ ਆਇਆ ਵੀ ਮੇਰੀਆਂ ਦੋ ਬੇਟੀਆਂ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਫਿਰ?
ਬਸ ਇਹੀ ਕਵਾਂਗੀ, ਸਾਰੇ ਪੇਰੈਂਟਸ ਨੂੰ ਕਵਾਂਗੀ, ਜੇ ਤੁਹਾਡੀਆਂ ਦੋ ਬੇਟੀਆਂ ਜਾਂ ਬੇਟੇ ਆ, ਦੋ ਇਕੁਅਲ ਸਮਝੋ ਦੋਨਾਂ ਨੂੰ, ਕੁਆਲੀਫਿਕੇਸ਼ਨ ਵੀ ਸੇਮ ਦੇਣੀ ਅਸੀਂ ਇਹਨਾਂ ਨੂੰ।
ਦਰਸ਼ਕ ਜਿਹੜੇ ਦੇਖਦੇ।
ਜੇ ਮੇਰੀਆਂ ਦੋ ਬੇਟੀਆਂ ਤੇ ਮੈਂ ਦੋ ਲਕਸ਼ਮੀਆਂ ਸਮਝਦੀ ਹਾਂ, ਮੇਰੀ ਦੋ ਲਕਸ਼ਮੀਆਂ ਮੇਰੇ ਘਰ ਆਈਆਂ। ਮੈਨੂੰ ਬਹੁਤ ਮਾਣ ਹੈਗਾ ਆਪਣੀ ਬੇਟੀਆਂ ਤੇ। ਵੱਡੀ ਬੇਟੀ ਨੂੰ ਸਿੱਖ ਕੇ ਛੋਟੀ ਬੇਟੀ ਵੀ ਉਹਨੂੰ ਫੋਲੋ ਕਰਦੀ ਪਈ ਹੈ ਵੀ ਮੈਂ ਵੀ ਉਸ ਤਰ੍ਹਾਂ ਕਰਾਂਗੀ, ਇਸ ਤਰ੍ਹਾਂ ਕਰਾਂਗੀ।
ਜੀ ਜੀ
ਅੱਛਾ ਫੀਲ ਹੁੰਦਾ ਬੱਚੇ ਅੱਗੇ ਜਾਣ ਤੇ ਪੇਰੈਂਟਸ ਨੂੰ। ਹੋਰ ਠੀਕ ਹੈ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਬੜਾ ਵਧੀਆ ਲੱਗਿਆ ਸਾਨੂੰ ਕਿ ਮੇਰੇ ਘਰ ਲਕਸ਼ਮੀਆਂ ਆਈਆਂ ਨੇ ਦੋ, ਪੁੱਤਾਂ ਵਾਂਗ ਪਿਆਰ ਕਰਦੇ ਨੇ ਤੇ ਪੁੱਤਾਂ ਵਾਂਗ ਹੀ ਪੂਰੀ ਕੇਅਰ ਕਰਦੇ ਨੇ ਤੇ ਪੁੱਤਾਂ ਨੇ ਵੀ ਪੂਰਾ ਮਾਣ ਦਿਵਾਇਆ ਹੈ ਸਾਨਨ ਪਰਿਵਾਰ ਨੂੰ। ਬੜੀ ਮਾਣ ਵਾਲੀ ਗੱਲ ਹੈ, ਬਟਾਲਾ ਸ਼ਹਿਰ ਦੀ ਧਰਤੀ ਦੇ ਸਾਨਨ ਪਰਿਵਾਰ ਨੂੰ ਮਾਨ ਸਨਮਾਨ ਮਿਲਿਆ।
ਬੱਚੀਆਂ ਨੇ ਮਾਨ ਸਨਮਾਨ ਦਵਾਇਆ। ਆਪਾਂ ਉਹਨਾਂ ਦੇ ਦਾਦੀ ਜੀ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਸੋ ਗੱਲਬਾਤ ਕਰਾਂਗੇ ਉਹਨਾਂ ਦੇ ਦਾਦੀ ਜੀ ਨਾਲ। ਕਹਿੰਦੇ ਨੇ ਕਿ ਵੱਡਿਆਂ ਦਾ ਆਸ਼ੀਰਵਾਦ ਹੋਵੇ ਤਾਂ ਪਰਮਾਤਮਾ ਦੀ ਕਿਰਪਾ ਵੀ ਹੁੰਦੀ ਹੈ, ਕਿਤੇ ਨਾ ਕਿਤੇ ਬੱਚਾ ਜਿਹੜਾ ਹੈ ਕਿਤੇ ਨਾ ਕਿਤੇ ਪਹੁੰਚਦਾ ਹੈ। ਇਹਨਾਂ ਦੀ ਸਿੱਖਿਆ ਦੇ ਨਾਲ ਬੇਟੇ ਨੇ ਸਿੱਖਿਆ ਦਿੱਤੀ ਅੱਗੋਂ ਬੱਚੀ ਨੂੰ ਤੇ ਉਹ ਬੱਚੀ ਕਿਤੇ ਨਾ ਕਿਤੇ ਇੱਥੋਂ ਤੱਕ ਪਹੁੰਚੀ। ਆਪਾਂ ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ, ਕੀ ਨਾਮ ਜੀ?
ਮੈਂ ਆਸ਼ਾ ਸਾਨਨ।
ਜੀ, ਸੋ ਕਿੱਦਾਂ ਦਾ ਮਾਣ ਮਹਿਸੂਸ ਹੁੰਦਾ ਪਿਆ ਕਿ ਇਹ ਬੇਟੀ ਨੇ, ਬੇਟੇ ਆ ਤੁਹਾਡੇ, ਕਿ ਉਹਨਾਂ ਨੇ ਅਵਾਰਡ ਜਿੱਤ ਕੇ ਲਿਆਂਦੇ ਆ ਚਾਰ ਸਟੇਟਾਂ 'ਚ?
ਹਾਂਜੀ, ਮੈਨੂੰ ਬਹੁਤ ਗਰਵ ਮਹਿਸੂਸ ਹੋ ਰਿਹਾ ਹੈ ਕਿ ਮੇਰੀ ਛੋਟੀ ਸੀ ਬੱਚੀ ਇਹ ਇਤਨਾ ਬੜਾ ਪ੍ਰਾਈਜ਼ ਲੈ ਕੇ ਆਈ ਹੈ।
ਜੀ।
ਤੇ ਇਹਦੇ ਵਿੱਚ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ।
ਕਿੰਨੀਆਂ ਕੁ ਵਧਾਈਆਂ ਫਿਰ ਦਾਦੀ ਨੂੰ ਮਿਲਣ ਡੀਆਂ?
ਬਹੁਤ ਜ਼ਿਆਦਾ।
ਸੋ ਕੀ ਕਹਿਣਾ ਚਾਹੁੰਦੇ ਹੋ ਫਿਰ ਲੋਕਾਂ ਨੂੰ ਜਿਹੜੇ ਦੇਖਦੇ ਪਏ ਵੀਡੀਓ?
ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਨ੍ਹਾਂ ਦੀਆਂ ਬੇਟੀਆਂ ਨੇ, ਉਹਨਾਂ ਨੂੰ ਮਤਲਬ ਫੀਲ ਨਹੀਂ ਕਰਨਾ ਚਾਹੀਦਾ ਕਿ ਸਾਡੀਆਂ ਬੇਟੀਆਂ ਨੇ।
ਜੀ।
ਅੱਜ ਕੱਲ੍ਹ ਬੇਟੇ ਤੇ ਬੇਟੀਆਂ ਵਿੱਚ ਕੋਈ ਫਰਕ ਨਹੀਂ ਹੈਗਾ।
ਜੀ।
ਬੇਟੀਆਂ ਬੇਟੀਆਂ ਨਾਲੋਂ ਵੀ ਅੱਗੇ ਜਾ ਸਕਦੀਆਂ ਨੇ।
ਜੀ।
ਵਿਸ਼ਵਾਸ ਆਪਣੇ ਬੱਚਿਆਂ ਤੇ ਹੋਣਾ ਚਾਹੀਦਾ ਹੈ ਕਿ ਸਾਡਾ ਬੱਚਾ ਕਿਸ ਤਰ੍ਹਾਂ ਅੱਗੇ ਜਾ ਰਿਹਾ ਤੇ ਸਾਨੂੰ ਅੱਛਾ ਹੀ ਬੱਚਿਆਂ ਨੂੰ ਗਾਈਡ ਕਰਨਾ ਚਾਹੀਦਾ।
ਜੀ। ਸੋ ਦਾਦੀ ਦਾਦਾ ਜਦੋਂ ਬਾਹਰ ਜਾਂਦੇ ਫਿਰ ਵਧਾਈਆਂ ਮਿਲਦੀਆਂ ਹੋਣੀਆਂ ਕਿ ਸਾਨਨ ਪਰਿਵਾਰ ਨੂੰ ਵੀ ਵਧਾਈ ਹੋਵੇ ਜੀ, ਵਧਾਈ ਹੋਵੇ, ਤੁਹਾਡੀ ਪੋਤੀ ਨੇ ਜਾਂ ਪੁੱਤ ਨੇ ਬੜਾ ਨਾਮ ਰੋਸ਼ਨ ਕੀਤਾ, ਵਧਾਈਆਂ ਮਿਲਦੀਆਂ ਫਿਰ?
ਬਿਲਕੁਲ ਬਿਲਕੁਲ, ਬਹੁਤ ਵਧਾਈਆਂ ਮਿਲ ਰਹੀਆਂ।
ਜੀ।
ਪਰਸੋਂ ਦੇ ਅਸੀਂ ਬਹੁਤ ਖੁਸ਼ ਹਾਂ ਕਿ ਵੀਡੀਓ ਵਾਲੇ ਸਾਡੇ ਘਰ ਆ ਰਹੇ ਨੇ।
ਜੀ ਜੀ।
ਬੱਚੀ ਦੀਆਂ ਪੋਇਮਾਂ ਸੁਣ ਰਹੇ ਨੇ।
ਜੀ ਜੀ।
ਤੇ ਇਹਦੇ ਨਾਲ ਸਾਨੂੰ ਗਰਵ ਮਹਿਸੂਸ ਹੋ ਰਿਹਾ ਹੈ ਕਿ ਬੱਚੀ ਨੇ ਸਾਡਾ ਵੀ ਨਾਮ ਰੋਸ਼ਨ ਕਰ ਦਿੱਤਾ ਹੈ।
ਜੀ। ਜੀ। ਸੋ ਦਾਦੀ ਨਾਲ ਗੱਲਬਾਤ ਕੀਤੀ ਜੀ, ਕਹਿੰਦੇ ਜੀ ਜਦੋਂ ਆਪਾਂ ਬਾਹਰ ਜਾਂਦੇ ਆ ਤਾਂ ਲੋਕ ਸਾਨੂੰ ਖਿਲਾਰ ਖਿਲਾਰ ਕੇ ਵਧਾਈਆਂ ਦਿੰਦੇ ਨੇ। ਕਹਿੰਦੇ ਨੇ ਕਿ ਬਹੁਤ ਵਧੀਆ ਮਾਣ ਵਾਲੀ ਗੱਲ ਆ ਕਿ ਐਦਾਂ ਦੇ ਬੱਚੇ ਨੇ ਜਿਹੜੇ ਬੱਚੀਆਂ ਨਹੀਂ, ਸਾਡੇ ਬੱਚੇ ਨੇ ਸਾਡਾ ਨਾਮ ਰੋਸ਼ਨ ਕੀਤਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।